ਲੈ ਵੀ ਹੁਣ ਗੁੱਗੇ ਦੀ ਸੁਣਾ ਦਿੰਦੇ ਆ ਭਾਈ, ਗੁੱਗਾ ਕਿਵੇਂ ਹੋਇਆ ਤੀ। ਗੁੱਗਾ ਜਿਹੜਾ ਗੁੱਗਾ ਤੀ, ਇਹ ਕਾਸ਼ਲ ਬਾਸ਼ਲ ਦੋਨੇ ਭੈਣਾਂ ਤੀਆਂ। ਇਹ ਜਦੋਂ ਦੋਨੇ ਭੈਣਾਂ ਤੀਆਂ, ਜਿਹੜੀ ਬਾਸ਼ਲ ਤੀ ਉਹ ਗੋਰਖ ਦੇ ਟੱਲੇ ਦੀ ਸੇਵਾ ਕਰਿਆ ਕਰਦੀ ਤੀ। ਸੇਵਾ ਕੀ ਕਰਦੀ ਤੀ? ਝਾੜੂ ਪੋਚਾ ਲਾਇਆ ਆਉਂਦੀ ਸੀ। ਝਾੜੂ ਪੋਚਾ ਲਾਇਆ ਆਉਂਦੀ ਤਾਂ ਰੋਜ਼ ਦੀ ਰੋਜ਼ ਉਹਨੇ ਡਿਊਟੀ ਬੰਨ੍ਹ ਲਈ। ਜਿਹੜੀ ਉਹਦੀ ਦੂਜੀ ਭੈਣ ਤੀ ਉਹ ਜੁਦਾ ਤੀ, ਉਹ ਆਪਦਾ ਘਰ ਦਾ ਕਾਰੋਬਾਰ ਕਰਦੀ ਤੀ, ਉਹਨੂੰ ਇਹ ਲਗਨ ਨਹੀਂ ਹੋਈ। ਜਦੋਂ ਇਹ ਨਾ ਲਗਨ ਹੋਈ, ਉਹ ਅੱਜ ਹੋਰ ਸਵੇਰੇ ਹੋਰ, ਅੱਜ ਹੋਰ ਸਵੇਰੇ ਹੋਰ, ਥੋੜ੍ਹੇ ਥੋੜ੍ਹੇ ਟਾਈਮ ਨਾਲ ਸਾਲ ਲੰਘ ਗਏ। ਉਹਨੂੰ ਸੇਵਾ ਕਰਦੀ ਨੂੰ ਬਾਰਾਂ ਸਾਲ ਹੋ ਗਏ। ਬਾਰਾਂ ਸਾਲਾਂ ਬਾਅਦ ਤਾਂ ਗੋਰਖ ਕਹਿੰਦਾ, ਲੈ ਧੀਏ, ਤੈਂ ਸੇਵਾ ਬਹੁਤ ਕਰ ਲਈ, ਵੀ ਤੈਨੂੰ ਕੱਲ੍ਹ ਨੂੰ ਮੈਂ ਫਲ ਦੇਊਂਗਾ, ਫਲ ਪਾਵਾਂਗੇ। ਉਹ ਕਹਿੰਦੀ, ਉਹਨੂੰ ਤਾਂ ਚੌ ਨਾ ਚੱਕਿਆ ਜਾਵੇ ਵੀ ਆਹ ਹਾ ਹਾ, ਬਾਬੇ ਮੈਨੂੰ ਫਲ ਪਾਉਣਗੇ, ਬਾਬੇ ਮੈਨੂੰ ਫਲ ਪਾਉਣਗੇ, ਬਾਬੇ ਮੈਨੂੰ ਫਲ ਪਾਉਣਗੇ। ਉਹਨੇ ਘਰੇ ਜਾ ਕੇ ਆਪਦੀ ਭੈਣ ਕੋਲੇ ਗੱਲ ਕਰਤੀ, ਬਾ ਕਾਸ਼ਲ ਕੋਲੇ। ਕਹਿੰਦੀ, ਬਾਬੇ ਕੱਲ੍ਹ ਨੂੰ ਮੈਨੂੰ ਫਲ ਪਾਉਣਗੇ, ਪੈਰ ਭੁੰਜੇ ਨਾ ਲੱਗੇ ਉਹਦਾ। ਉਹ ਕਹਿੰਦੀ, ਅੱਛਾ, ਬਹੁਤ ਚੰਗੀ ਗੱਲ ਹੈ, ਬਾਰਾਂ ਸਾਲ ਹੋ ਗਏ ਤੈਨੂੰ।
ਬੱਚਾ ਦੋਨਾਂ ਦੇ ਨਹੀਂ ਸੀ।
ਬੱਚਾ ਦੋਨਾਂ ਦੀ ਨਹੀਂ ਤੀ, ਦੋਨੇ ਹੀ ਔਤ ਤੀਆਂ।
ਠੀਕ।
ਉਹ ਤੜਕੇ ਹੀ ਉੱਠੀ ਉਹਦੇ ਨਾਲੋਂ ਪਹਿਲਾਂ ਕਾਸ਼ਲ, ਕਹਿੰਦੀ, ਭੈਣੇ, ਜਦੋਂ ਨੂੰ ਤੈਂ ਜਾਣਾ ਉੱਥੇ ਝਾੜੂ ਫੇਰਨ, ਸੇਵਾ ਕਰਨ, ਉਦੋਂ ਨੂੰ ਮੈਂ ਮੁੜ ਆਊਂ, ਜੇ ਤੂੰ ਆਪਦੇ ਬਹੱਤਰ ਦੇ ਦੇ ਮੈਨੂੰ। ਉਹ ਕਹਿੰਦੀ, ਲੈ ਜਾ। ਉਹਦੇ ਬਹੱਤਰ ਪਾ ਲਏ, ਪਾ ਕੇ ਜਾ ਕੇ ਉੱਥੇ ਹੀ ਝਾੜੂ ਫੇਰਿਆ, ਪੋਚਾ ਮਾਰਿਆ, ਬਹਿ ਗਈ। ਬੈਠੀ ਹੋਈ ਤਾਂ ਜਦੋਂ ਨੂੰ ਗੋਰਖ ਆਇਆ, ਗੋਰਖ ਕਹਿੰਦਾ ਵੀ ਹਾਂ ਭਾਈ, ਅੱਜ ਤੈਨੂੰ ਫਲ ਪਾਉਣਾ ਹੈ ਨਾ? ਕਹਿੰਦੀ, ਹਾਂ ਬਾਬਾ ਜੀ, ਕੱਲ੍ਹ ਤੁਸੀਂ ਕਿਹਾ ਸੀ। ਉਹਨੇ ਚੱਕੀ ਝੋਲੀ, ਝੋਲੀ 'ਚ ਮਾਰੇ ਹੱਥ, ਦੋ ਜੌਂ ਨਿਕਲੇ। ਦੋ ਜੌਂ ਉਹਦੇ ਪੱਲੇ ਪਾਤੇ, ਲੈ ਬੱਚਾ, ਇਹਨਾਂ ਨੂੰ ਨਹਾ ਧੋ ਕੇ ਛਕ ਲਈ। ਉਹ ਕਹਿੰਦੀ, ਠੀਕ ਹੈ ਬਾਬਾ ਜੀ। ਉਹ ਘਰੇ ਆ ਗਈ। ਘਰੇ ਆ ਕੇ ਉਹਨੇ ਬਹੱਤਰ ਲਾਹੇ, ਬਹੱਤਰ। ਕਹਿੰਦੀ, ਲੈ ਭੈਣੇ, ਬਹੱਤਰ ਲੈ ਜਾ, ਮੈਂ ਆਪਦਾ ਕੰਮ ਕਰਿਆ ਜੀ। ਕਹਿੰਦੀ, ਠੀਕ ਹੈ। ਉਸ ਤੋਂ ਬਾਅਦ ਕੀ ਬਣਿਆ? ਉਹਦੇ ਆਪਦੇ ਉਹਦੇ ਵਾਲੇ ਬਹੱਤਰ, ਆਪਦੇ ਵਾਲੇ ਬਹੱਤਰ ਪਾਏ, ਉਹ ਤੋਂ ਪਾ ਕੇ ਉਹ ਟੱਲੇ ਤੇ ਨੂੰ ਚੱਲ ਪਈ। ਟੱਲੇ ਤੇ ਜਾ ਕੇ ਉਹਨੇ ਉਵੇਂ ਜਿਕਰੀ ਸੇਵਾ ਜਿਵੇਂ ਪਹਿਲਾਂ ਕਰਦੀ ਸੀ, ਉਸ ਹਿਸਾਬ ਤੇ ਫੇਰ ਸੇਵਾ ਕਰੀ। ਜਦੋਂ ਫੇਰ ਸੇਵਾ ਕਰੀ, ਸੇਵਾ ਸੂਵਾ ਕਰਕੇ ਬਹਿ ਗਈ। ਕਹਿੰਦੀ, ਬਾਬਾ ਜੀ, ਤੁਸੀਂ ਕੱਲ੍ਹ ਕਿਹਾ ਸੀ ਵੀ ਫਲ ਪਾਵਾਂਗੇ, ਉਹ ਕਹਿੰਦਾ ਸਹੁਰੀਏ ਬਿੰਦੇ ਬਿੰਦੇ ਫਲ। ਕਹਿੰਦੀ ਬਾਬਾ ਜੀ ਤੁਸੀਂ ਕੱਲ੍ਹ ਕਿਹਾ ਸੀ, ਫਲ ਤਾਂ ਤੂੰ ਹੁਣ ਲੈ ਕੇ ਗਈਆਂ, ਹੁਣ ਫੇਰ ਫਲ ਮੰਗਦੀ ਆ, ਇਹ ਇੰਨਾ ਛੇਤੀ ਨਹੀਂ ਫਲ ਮਿਲਦਾ ਹੈਗਾ, ਜਾ ਨਿਕਲ ਇੱਥੋਂ, ਟੱਲੇ ਚੋਂ ਬਾਹਰ ਹੋ ਜਾ, ਐਡੀ ਝੂਠੀ ਬੋਲਦੀ ਆ ਤੂੰ। ਉਹ ਠੀਕ ਹੈ। ਹੁਣ ਭਾਈ ਗਰੀਬ ਦਾ ਕੋਈ ਜ਼ੋਰ ਨਹੀਂ ਹੁੰਦਾ ਕਿਸੇ ਤੇ। ਉਹ ਚੁੱਪ ਕਰਕੇ ਉੱਥੋਂ ਬਾਹਰ ਨਿਕਲੀ, ਟੱਲੇ ਤੋਂ ਬਾਹਰ ਨਹੀਂ ਆਈ, ਟੱਲੇ ਦੀ ਜਿਹੜਾ ਐਂ ਬੀੜ ਖੜਾ ਸੀ ਉਹਦੇ ਵਿੱਚ ਹੀ ਖੜ ਗਈ, ਵਿੱਚ ਹੀ ਖੜੀ ਹੋਈ, ਜਿਵੇਂ ਕੋਈ ਆਪਾਂ ਇੱਥੇ ਟੁੰਡ ਖੜਾ ਦਈਏ ਐਂ ਖੜੀ ਆ ਉਹ। ਇਹਨਾਂ ਨੇ ਟੱਲਾ ਚੱਕਿਆ, ਗਾਹਾਂ ਲੈ ਗਏ, ਗਾਹਾਂ ਲੈ ਗਏ, ਕੌਰੂ ਦੇ ਦੇ ਵਿੱਚ ਲੈ ਗਏ। ਕੌਰੂ ਦੇ ਦੇ ਵਿੱਚ ਲਿਜਾ ਕੇ ਉੱਥੇ ਜਾ ਕੇ ਲਾ ਲਏ ਡੇਰੇ। ਡੇਰੇ ਲਾਏ ਹੋਏ ਉੱਥੇ ਬਾਰਾਂ ਸਾਲ ਨਹੀਂ ਉੱਥੋਂ ਟੱਲਾ ਚੱਕਿਆ। ਬਾਰਾਂ ਸਾਲਾਂ ਬਾਅਦ ਮੁੜ ਕੇ ਫੇਰ ਇੱਥੇ ਆ ਗਏ ਇਸੇ ਟੱਲੇ 'ਚ। ਇਸ ਟੱਲੇ ਦੇ ਵਿੱਚ ਆਏ ਹੋਏ ਗੋਰਖ ਕਹਿੰਦਾ ਚੇਲਿਆਂ ਨੂੰ, ਕਹਿੰਦਾ ਜਾ ਓਏ
ਲੱਕੜਾਂ ਲਿਆਓ।
ਓ ਠੀਕਰਨਾਥਾ, ਹਾਂਜੀ ਲਿਆ ਲੱਕੜ ਆਪਾਂ ਧੂਣਾ ਜਗਾਈਏ। ਕਹਿੰਦਾ ਲਓ ਜੀ ਹੁਣੇ ਜਾਨਾ। ਚੱਕੀ ਕੁਹਾੜੀ ਤੁਰ ਗਿਆ। ਜਦੋਂ ਕੁਹਾੜੀ ਚੱਕੀ ਤੁਰ ਗਿਆ ਤਾਂ ਉਹ ਕੀ ਕਰਦਾ ਹੈ, ਐ ਇੱਕ ਮੁੱਚਰ ਖੜਾ ਹੈ, ਮੁੱਚਰ ਵਾਂਗੂ ਖੜਾ ਹੈ, ਉਹਦੇ ਉੱਤੇ ਸਿਉਂਖ ਦੀ ਮਿੱਟੀ ਚਾੜੀ ਹੋਈ। ਉਹਨੇ ਜਾ ਕੇ ਪੁੱਠੀ ਕੁਹਾੜੀ ਲਾਈ ਵੀ ਹੋ ਸਕਦਾ ਮਿੱਟੀ ਸਾਰੀ ਝੜ ਜੇ। ਉਹਦੇ ਵਿੱਚੋਂ ਆਵਾਜ਼ ਆਈ, ਕਹਿੰਦੀ ਜੀ ਹੌਲੀ ਹੌਲੀ ਮਿੱਟੀ ਲਾਇਓ, ਮੈਂ ਵਿੱਚ ਬਾਸਲ ਖੜੀ ਹਾਂ। ਉਹ ਤਾਂ ਸਿੱਟ ਕੇ ਕੁਹਾੜੀ ਭੱਜ ਗਿਆ, ਕਹਿੰਦਾ ਵੀ ਇੱਥੇ ਤਾਂ ਭੂਤ ਬੋਲਦਾ। ਕੁਹਾੜੀ ਸਿੱਟ ਕੇ ਭੱਜਿਆ ਹੈ, ਗੋਰਖ ਕੋਲੇ ਗਿਆ, ਕਹਿੰਦਾ ਉਹ ਲਿਆਏ ਲੱਕੜ? ਕਹਿੰਦਾ ਨਾ ਮਹਾਰਾਜ, ਲੱਕੜ ਕਿਹੜੀ, ਉੱਥੇ ਤਾਂ ਭੂਤ ਬੋਲਦਾ। ਉਹ ਕਹਿੰਦਾ ਸਾਲਿਆ ਜਿੱਥੇ ਤੱਕ ਆਪਣੀ ਬਾਣੀ ਜਾਂਦੀ ਆ ਉੱਥੇ ਤੱਕ ਤਾਂ ਭੂਤ ਊਂ ਹੀ ਨਹੀਂ ਰਹਿ ਸਕਦਾ, ਤੂੰ ਕਿਵੇਂ ਕਹਿੰਦਾ ਭੂਤ ਰਹਿੰਦਾ? ਕਹਿੰਦਾ ਆਜੋ ਜੀ ਦਿਖਾ ਦਾ ਨਾ। ਕਹਿੰਦਾ ਚੱਲ ਦਿਖਾ। ਹੁਣ ਗੋਰਖ ਠੀਕਰਨਾਥ ਦੇ ਨਾਲ ਚੱਲ ਪਿਆ, ਨਾਲ ਚੱਲਿਆ ਹੋਇਆ, ਕਹਿੰਦਾ ਦਿਖਾ। ਕਹਿੰਦਾ ਆਜੋ ਜੀ ਆਜੋ, ਆਹ ਖੜਾ। ਕਹਿੰਦਾ ਹਾਂ ਦੱਸ ਦੇਖ। ਉਹਨੇ ਫੇਰ ਪੁੱਠੀ ਕੁਹਾੜੀ ਲਾਈ, ਉਹਦੇ ਵਿੱਚੋਂ ਫੇਰ ਆਵਾਜ਼ ਆਈ, ਕਹਿੰਦੀ ਜੀ ਮਿੱਟੀ ਹੌਲੀ ਹੌਲੀ ਉਤਾਰਿਓ, ਮੈਂ ਵਿੱਚ ਬਾਸਲ ਖੜੀ ਹਾਂ। ਉਹ ਕਹਿੰਦਾ ਤੇਰਾ ਭਲਾ ਹੋ ਜੇ। ਉਹ ਕਹਿੰਦਾ ਬਾਰਾਂ ਸਾਲ ਦੀ ਤਾਂ ਇਹਦੀ ਭਗਤੀ ਹੋ ਗਈ, ਸੇਵਾ ਕਰਦੀ ਆ ਇਹ, ਬਾਰਾਂ ਸਾਲ ਇੱਥੇ ਖੜੀ ਨੂੰ ਹੋ ਗਏ, ਉਹ ਇਹ ਤਾਂ ਸਾਰਾ ਕੁਛ ਤਾਂ ਇਹੀ ਲੈ ਗਈ, ਆਪਣੇ ਪੱਲੇ ਕੀ ਲਿਆ? ਲਿਆ ਉਹ ਤੋਂ ਕੱਪੜੇ ਲਿਆ ਚੱਕ ਕੇ। ਉੱਥੋਂ ਕੱਪੜੇ ਲਿਆਂਦੇ, ਕੱਪੜਿਆਂ ਦੇ ਵਿੱਚ ਲਪੇਟੀ ਟੱਲੇ ਤੇ ਲੈ ਗਏ। ਟੱਲੇ ਦੇ ਵਿੱਚ ਲਿਜਾ ਕੇ ਉਹਦੀ ਮਿੱਟੀ ਲਾਹੀ, ਟੀਕੇ ਟੱਲੇ ਲਾਏ ਉਹਦੇ, ਦਵਾਈ ਦਿੱਤੀ ਤਾਂ ਉਹ ਠੀਕ ਕਰੀ। ਠੀਕ ਕਰਕੇ ਉਹ ਤੋਂ ਬਾਅਦ ਘਰੇ ਆ ਗਈ। ਉਹ ਘਰੇ ਆ ਕੇ ਜਦੋਂ ਫੇਰ ਸੇਵਾ ਤੇ ਲੱਗ ਗਈ ਜਾਣ, ਕਹਿੰਦਾ ਪੁੱਤਰੀ ਠੀਕ ਹੈ, ਤੇਰੇ ਨਾਲ ਧੋਖਾ ਹੋ ਗਿਆ, ਉਹ ਫਲ ਮੈਂ ਫਿਰ ਕਿਹਨੂੰ ਦੇਤਾ? ਕਹਿੰਦੀ ਜੀ ਉਹ ਤਾਂ ਮੇਰੀ ਭੈਣ ਮੇਰੇ ਬਹਤਰ ਲਈ ਤੀ। ਕਹਿੰਦਾ ਕੋਈ ਗੱਲ ਨਹੀਂ। ਫੇਰ ਇਹ ਪਰਮਾਤਮਾ ਦੇ ਦੁਆਰ ਗਿਆ
ਗੋਰਖਨਾਥ।
ਗੋਰਖ। ਪਰਮਾਤਮਾ ਦੇ ਦੁਆਰ ਜਾ ਕੇ ਪੁੱਛਦਾ, ਕਹਿੰਦਾ ਵੀ ਫਲ ਦੇ। ਉਹ ਕਹਿੰਦਾ ਫਲ, ਗੱਲ ਸੁਣ ਗੋਰਖ, ਉਹ ਫਲ ਤਾਂ ਜਿਹੜਾ ਹੈਗਾ ਤੀ ਤੂੰ ਲੈ ਗਿਆ ਤੀ, ਹੁਣ ਇੱਥੇ ਕੀ ਹੈ? ਕਹਿੰਦਾ ਮੈਨੂੰ ਨਹੀਂ ਪਤਾ, ਫਲ ਦੇ ਕਿਤੋਂ ਦੇ। ਕਹਿੰਦਾ ਵੀ ਇੱਥੇ ਫਲ ਕੋਈ ਨਹੀਂ ਹੈਗਾ, ਜਿੱਥੇ ਤੈਨੂੰ ਦੀਂਦਾ ਲੈ ਜਾ। ਕਹਿੰਦਾ ਠੀਕ ਆ। ਉੱਥੇ ਗੁੱਗਲ ਧੂਫ ਪਈ ਤੀ।
ਅੱਛਾ
ਕਹਿੰਦਾ ਆਹ, ਕਹਿੰਦਾ ਇਹ ਲੈ ਜਾ। ਉੱਥੋਂ ਐਡੀ ਡਲੀ ਚੱਕ ਕੇ ਧੂਫ ਦੀ ਲਿਆਇਆ ਗੁੱਗਲ ਦੀ। ਗੁੱਗਲ ਧੂਫ ਚੱਕ ਕੇ ਜਦੋਂ ਲਿਆਇਆ, ਮੂਹਰੇ ਤੱਖੀ ਨਾਗ ਬੈਠਾ
ਜੀ।
ਟੱਲੇ 'ਚ। ਕਹਿੰਦਾ ਉਹ ਗੋਰਖਾ ਬੜਾ ਖੁਸ਼ ਜਾ ਹੋਇਆ ਉਹਨਾਂ ਅੱਜ। ਕਹਿੰਦਾ ਕੀ ਲਿਆਇਆ ਓਏ, ਤੇਰੇ ਪੱਲੇ ਕੀ ਪੈ ਗਿਆ ਇਹੋ ਜਿਹਾ? ਉਹ ਕਹਿੰਦਾ ਕਾਹਦਾ ਪੱਲੇ ਪੈ ਗਿਆ, ਮੈਂ ਤਾਂ ਦੋਸ਼ੀ ਬਣ ਗਿਆ। ਕਹਿੰਦਾ ਕੀ ਦੋਸ਼ੀ ਬਣ ਗਿਆ? ਉਹ ਕਹਿੰਦਾ ਇੱਥੇ ਸੇਵਾ ਕਰਦੀ ਆ ਆਪਣੇ ਲੜਕੀ, ਉਹ ਸੇਵਾ ਕਰਦੀ ਹੈ। ਕਹਿੰਦਾ ਉਹ ਮੈਨੂੰ ਮੈਥੋਂ ਕਿਹਾ ਗਿਆ, ਉਹਦੀ ਭੈਣ ਨੇ ਕਰਿਆ ਉਹਦੇ ਨਾਲ ਧੋਖਾ, ਮੈਥੋਂ ਕਿਹਾ ਗਿਆ ਵੀ ਟੱਲੇ ਚੋਂ ਬਾਹਰ ਨਿਕਲ ਜਾ। ਕਹਿੰਦਾ ਬਾਰਾਂ ਸਾਲ ਹੋ ਗਏ ਇੱਥੇ ਖੜੀ ਨੂੰ, ਕਹਿੰਦਾ ਹੁਣ ਉਹਨੂੰ ਫਲ ਪਾਉਣਾ। ਕਹਿੰਦਾ ਉਹ ਕਿਹਾ ਜਿਹਾ ਫਲ ਦਿਖਾ ਤਾਂ ਦੇ। ਉਹ ਕਹਿੰਦਾ ਦਿਖਾਵਾਂ ਤੈਨੂੰ ਕੀ ਯਾਰ, ਫਲ ਹੀ ਆ। ਕਹਿੰਦਾ ਨਾ ਯਾਰ, ਦਰਸ਼ਨ ਤਾਂ ਕਰਾ ਦੇ। ਜਦੋਂ ਉਹਨੇ ਹੱਥ ਤੇ ਧਰਿਆ, ਕਹਿੰਦਾ ਲੈ ਆਹ ਤੀ ਦੇਖ ਲਾ। ਜਦੋਂ ਉਹਨੇ ਦੇਖ ਲਾ ਕਿਹਾ, ਉਹਨੇ ਮਾਰਿਆ ਮੂੰਹ ਵਿੱਚ ਹੀ, ਮੂੰਹ ਚ ਪਾ ਲਈ। ਹੁਣ ਗਾਹਾਂ ਲੰਘਦੀ ਨਹੀਂ। ਉਹ ਮਿੰਨਤਾਂ ਕਰਦਾ, ਓਏ ਤੈਂ ਤਾਂ ਤੱਖੀ ਮੇਰੇ ਨਾਲ ਬਹੁਤ ਧੋਖਾ ਕਰਿਆ ਬਈ, ਤੂੰ ਇਹ ਫਲ ਦੇ ਦੇ, ਮੈਂ ਉਹਨੂੰ ਵਿਚਾਰੀ ਨੂੰ ਦੇ ਦਾਂ, ਮੈਨੂੰ ਉਡੀਕਦੀ ਆਖਦੀ। ਉਹ ਕਹਿੰਦਾ ਮੈਂ ਤੇਰੇ ਤੋਂ ਲਿਆ ਹੀ ਕੁਛ ਨਹੀਂ। ਉਹ ਕਹਿੰਦਾ ਨਾ ਯਾਰ ਐ ਨਾ ਕਰ, ਦੇ ਦੇ। ਉਹ ਮਿੰਨਤਾਂ ਕਰਦਾ, ਉਹ ਮਿੰਨਤਾਂ ਕਰਦੇ ਕਰਦੇ ਇੰਨੇ ਨੂੰ ਭਾਈ ਮਜਬੀ ਸਿੰਘ ਆ ਗਿਆ, ਝਾੜੂ ਉਹਦੇ ਕੋਲੇ ਡਾਂਗ ਵਾਲਾ। ਜਦੋਂ ਉਹ ਆ ਗਿਆ, ਉਹ ਕਹਿੰਦਾ ਗੋਰਖਾ, ਕਹਿੰਦਾ ਹਾਂ। ਕਹਿੰਦਾ ਕੀ ਗੱਲ ਹੋ ਗਈ? ਕਹਿੰਦਾ ਗੱਲ ਕੀ ਹੋ ਗਈ ਯਾਰ, ਧੋਖਾ ਹੋ ਗਿਆ। ਕਹਿੰਦਾ ਕੀ? ਕਹਿੰਦਾ ਪਹਿਲਾਂ ਅਗਲੇ ਨਾਲ ਧੋਖਾ ਹੋ ਗਿਆ, ਹੁਣ ਮੇਰੇ ਨਾਲ ਹੋ ਗਿਆ। ਕਹਿੰਦਾ ਦੱਸ। ਕਹਿੰਦਾ ਦੱਸਾਂ ਕੀ? ਕਹਿੰਦਾ ਫਲ ਲਿਆ ਤੀ ਬਾਸ਼ਲ ਵਾਸਤੇ, ਉਹਨੂੰ ਦੇਣਾ ਤੀ। ਕਹਿੰਦਾ ਇਹ ਕਹਿੰਦਾ ਮੈਨੂੰ ਦਰਸ਼ਨ ਕਰਾ ਦੇ। ਕਹਿੰਦਾ ਇਹਨੂੰ ਮੈਂ ਦਰਸ਼ਨ ਕਰਾਉਣ ਲੱਗ ਗਿਆ, ਕਹਿੰਦਾ ਇਹ ਕੁੜੀ ਮੂੰਹ 'ਚ ਹੀ ਪਾ ਗਿਆ। ਕਹਿੰਦਾ ਮੈਨੂੰ ਐਂ ਦੱਸ ਵੀ ਇਹਨੇ ਗਾਹਾਂ ਤਾਂ ਨਹੀਂ ਲੰਘਾਈ ਹਜੇ? ਕਹਿੰਦਾ ਲੰਘਦੀ ਨਹੀਂ ਉਹ ਗਾਹਾਂ, ਡਲੀ ਵੱਡੀ ਐ। ਕਹਿੰਦਾ ਵੱਡੀ ਐ? ਕਹਿੰਦਾ ਹਾਂ। ਕਹਿੰਦਾ ਹੈਗੀ ਤਾਂ ਇਹਦੇ ਮੂੰਹ 'ਚ ਹੀ? ਕਹਿੰਦਾ ਹੈਗੀ ਮੂੰਹ 'ਚ ਹੀ ਆ। ਕਹਿੰਦਾ ਇਹਨੂੰ ਗੱਲੀ ਲਾ ਮਾੜਾ ਜਾ।
ਉਹ ਉਹਦੀਆਂ ਮਿੰਨਤਾਂ ਜਿਹੀਆਂ ਕਰਨ ਲੱਗ ਗਿਆ, ਯਾਰ ਐਂ ਕਿਉਂ ਕਰਦਾ, ਤੱਖੀ ਤੂੰ ਦੇ ਦੇ, ਤੂੰ ਦੇ ਦੇ। ਉਹ ਉਹ ਤੱਖੀ ਦੀ ਨਿਗਾਹ ਉਹਦੇ 'ਚ ਹੋ ਗਈ, ਉਹਨੇ ਘਕਾ ਕੇ ਮਾਰਿਆ ਧੌਣ 'ਚ ਝਾੜੂ, ਡਲੀ ਹੋ ਗਈ ਨਿਕਲ ਕੇ। ਉਹ ਕਹਿੰਦਾ ਚੱਕ ਲੈ ਹੁਣ ਕੀ ਦੇਖਦਾ। ਉਹ ਤਾਂ ਉਹ ਪਹਿਲਾਂ ਕੌੜੀ ਤੀ, ਕੁਛ ਉਹਨੂੰ ਮੂੰਹ 'ਚ ਪਾਏ ਤੋਂ ਟੈਂਪਰ ਹੋਰ ਆ ਗਿਆ, ਜ਼ਿਆਦੇ ਤੇਜ਼ ਹੋ ਗਿਆ ਉਹ ਫਲ, ਜ਼ਿਆਦੇ ਫਲ ਤੇਜ਼ ਹੋਇਆ ਪਿਆ।
ਜ਼ਹਿਰ ਚੜ੍ਹ ਗਈ।
ਉੱਥੋਂ ਆਇਆ, ਲਿਆ ਕੇ ਉਹਦੀ ਝੋਲੀ 'ਚ ਪਾਇਆ, ਲੈ ਪੁੱਤਰੀ ਮੈਂ ਤਾਂ ਹੋ ਗਿਆ ਔਖਾ, ਪਰ ਤੈਨੂੰ ਫਲ ਲਿਆ ਤਾ ਬਈ ਇਹ ਲੈ ਜਾ ਕਾਂਚੀ ਦੇ ਛੰਨੇ 'ਚ ਘੋਲ ਕੇ ਇਹਨੂੰ ਛਕ ਲਈ। ਕਹਿੰਦੀ ਜੀ ਠੀਕ ਆ। ਉੱਥੋਂ ਦਾ ਧਰਤੀ ਪੈਰ ਨਾ ਲੱਗੇ ਘਰੇ ਆਈ। ਘਰੇ ਆ ਕੇ ਉਹਨੇ ਕੀ ਕਰਿਆ, ਕਾਂਚੀ ਦੇ ਛੰਨਾ ਮੰਗਾਇਆ, ਕਾਂਚੀ ਦਾ ਛੰਨਾ ਮੰਗਾ ਕੇ ਉਹਦੇ 'ਚ ਘੋਲਿਆ। ਉਹ ਘੋਲ ਕੇ ਛਕ ਲਿਆ ਉਹਨੇ, ਛਕ ਲਿਆ। ਜਿਹੜੀ ਉਹਦੇ ਕੋਲੇ ਮਾਲਣ ਤੀ, ਉਹਨੂੰ ਕਹਿੰਦੀ ਲੈ ਆ ਛੰਨਾ ਧੋ ਕੇ ਘੋੜੀ ਦੇ ਚਰਨੇ 'ਚ ਪਾਇਆ ਭਾਈ, ਥੱਲੇ ਨਾ ਡੋਲੀ ਇਹਨੂੰ। ਉਹ ਕਹਿੰਦੀ ਠੀਕ ਆ ਬੇਬੇ। ਉਹਨੇ ਜਾਂਦੀ ਜਾਂਦੀ ਨੇ ਐਂ ਉਂਗਲ ਲਾ ਕੇ ਚੱਟ ਕੇ ਦੇਖ ਲਿਆ ਵੀ ਆਪਾਂ ਦੇਖੀਏ ਮਿੱਠਾ ਕਿ ਕੌੜਾ। ਹੁਣ ਉਹ ਉਹਨੇ ਛਕ ਲਿਆ, ਗਾਹਾਂ ਘੋੜੀ ਦੇ ਚਰਨੇ 'ਚ ਪਾਤਾ, ਘੋੜੀ ਨੇ ਛਕ ਲਿਆ। ਉਦੋਂ ਫਿਰ ਇਹ ਇੱਕ ਫਲ ਦਿੱਤਾ ਸੀ, ਤਿੰਨ ਜੰਮੇ। ਉਧਰ ਨਾਰ ਸਿਉਂ ਜੰਮਿਆ, ਉਧਰ ਗੁੱਗਾ, ਉਧਰ ਨੀਲਾ। ਘੋੜੀ ਦੇ ਤਿੰਨ ਜ ਤਿੰਨ ਨੇ ਜਨਮ ਲਿਆ। ਜਦੋਂ ਤਿੰਨ ਨੇ ਜਨਮ ਲਿਆ, ਬੱਲੇ ਬੱਲੇ ਹੋ ਗਈ। ਕੋਈ ਵੀ ਪੁਰਸ਼ ਨੂੰ ਜਿਹਨੂੰ ਪਰਮਾਤਮਾ ਦਾ ਹੱਥ ਹੈ ਉੱਤੇ, ਉਹਦਾ ਮੱਲੋ ਮੱਲੀ ਕੰਮ ਚੜ੍ਹਾਈ 'ਚ ਵੀ ਹੋ ਜਾਂਦਾ, ਵਾਹ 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 ਦੁਨੀਆ ਦੀ ਵੀ ਹੋ ਜਾਂਦੀ ਆ। ਇਹੋ ਜਿਹੀ ਗੱਲ ਨਹੀਂ ਜੇ ਮੈਂ ਕਹਾਂ ਵੀ ਮੇਰੀ ਵਾਹ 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 ਨਹੀਂ ਕਰਦੇ, ਉਹ ਪਰਮਾਤਮਾ ਦਾ ਹੱਥ ਹੋਣਾ ਚਾਹੀਦਾ, ਫਿਰ ਵਾਹ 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 ਵੀ ਹੋ ਜਾਂਦੀ ਆ। ਤਾਂ ਉੱਥੋਂ ਅੱਜ ਹੋਰ ਸਵੇਰੇ ਹੋਰ ਉਹਦੀ ਦੱਸ ਪਈ ਬਈ ਇੱਕ ਫਲਾਣੇ ਥਾਵੇਂ ਮੁੰਡਾ ਵੀ ਇਕੱਲਾ ਹੀ ਆ, ਬਹੁਤ ਭਾਗਾਂ ਵਾਲਾ। ਉੱਥੋਂ ਰਾਜੇ ਨੇ ਕਿਹਾ ਵੀ ਮੇਰੀ ਪੁੱਤਰੀ ਦਾ ਰਿਸ਼ਤਾ ਕਰਕੇ ਆਓ ਭਾਈ ਉਸ ਘਰੇ। ਉੱਥੋਂ ਭੇਜੇ ਕੌਣ? ਨਾਈ ਪੰਡਤ ਭੇਜੇ ਹੋਏ, ਨਾ ਉਹ ਘਰ ਜਾਣਦੇ ਨੇ ਨਾ ਬਾਹਰ ਜਾਣਦੇ ਨੇ। ਜਾ ਕੇ ਨੌ ਪੁੱਛ ਕੇ ਵੀ ਹਾਂ ਭਾਈ ਕਾਸ਼ਲ ਬਾਸ਼ਲ ਦਾ ਘਰ ਕਿਹੜਾ ਹੈ? ਉਹ ਕਾਸ਼ਲ ਦਾ ਘਰ ਦੱਸਦਾ, ਬਾਸ਼ਲ ਦਾ ਕਿਸੇ ਨੇ ਦੱਸਿਆ ਨਹੀਂ। ਕਾਸ਼ਲ ਦੇ ਘਰੇ ਜਾ ਵੜੇ। ਕਾਸ਼ਲ ਦੇ ਘਰੇ ਵੜੇ ਹੋਏ ਤਾਂ ਦੇਖਦੇ ਨੇ ਵੀ ਸਾਲਿਆ ਕੰਮ ਖਰਾਬ ਹੋ ਗਿਆ ਬਈ। ਇੱਕ ਦੂਏ ਨੂੰ ਕਹਿੰਦੇ ਨੇ ਵੀ ਕੀ ਹੋ ਗਿਆ, ਵੀ ਆਪਾਂ ਨੂੰ ਤਾਂ ਮੁੰਡਾ ਇੱਕੋ ਹੀ ਕਹਿੰਦੇ ਤੇ ਇਹ ਤਾਂ ਦੋ ਨੇ। ਹੁਣ ਕਹਿੰਦਾ ਵੀ ਐਂ ਕਰਾਂਗੇ, ਤੜਕੇ ਜਦੋਂ ਆਪਾਂ ਬਾਹਰ ਅੰਦਰ ਜਾਵਾਂਗੇ ਨਾ, ਫਿਰ ਮੁੜਦੇ ਹੋਏ ਆਪਾਂ ਉੱਧਰ ਜਾ ਵੜਾਂਗੇ, ਇੱਧਰ ਆਉਂਦੀ ਹੀ ਨਹੀਂ। ਦੂਏ ਨੂੰ ਦੂਆ ਕਹਿੰਦਾ ਵੀ ਠੀਕ ਆ। ਉਹ ਗਾਹਾਂ ਤੜਕੇ ਦਿਨ ਚੜ੍ਹਿਆ, ਬਾਹਰ ਅੰਦਰ ਗਏ, ਆਉਂਦੇ ਹੋਏ ਮੁੜਦੇ ਹੋਏ ਤਾਂ ਉਹਨਾਂ ਦੇ ਘਰੇ ਜਾ ਵੜੇ। ਉਹਨਾਂ ਦੇ ਘਰੇ ਵੜੇ ਹੋਏ, ਹਾਂ ਭਾਈ ਹੋਰ ਸੁਣਾਓ ਕੀ ਹਾਲ ਹੈ, ਕਿਵੇਂ ਆਏ ਹੋ, ਹੋਰ ਸੁੱਖ ਸਾਂਦ ਦਾ, ਰਾਜੀ ਖੁਸ਼ੀ ਹੋ, ਸਾਰਾ ਹਾਲ ਪੁੱਛਿਆ। ਕਹਿੰਦੇ ਵੀ ਅਸੀਂ ਤਾਂ ਤੁਹਾਡੇ ਮੁੰਡੇ ਨੂੰ ਰਿਸ਼ਤਾ ਕਰਨ ਆਏ ਹਾਂ। ਬਹੁਤ ਚੰਗੀ ਗੱਲ ਆ ਭਾਈ, ਕਰ ਜੋ। ਉਹ ਰਿਸ਼ਤਾ ਫਿਰ ਗੁੱਗੇ ਨੂੰ ਕਰਕੇ ਆਏ। ਜਦੋਂ ਗੁੱਗੇ ਨੂੰ ਰਿਸ਼ਤਾ ਕਰਿਆ ਤਾਂ ਜੌੜਿਆਂ ਨੂੰ ਪਤਾ ਲੱਗਿਆ, ਜੌੜੇ ਲਾਗੇ ਕੌੜੀ ਅੱਖ ਨਾਲ ਝਾਕਣਾ। ਉਹ ਰਿਸ਼ਤਾ ਸਾਨੂੰ ਕਰਨ ਆਏ, ਇਹਨਾਂ ਨੇ ਸਾਲਿਆਂ ਨੇ ਰਾਹ 'ਚ ਘੇਰ ਲਏ। ਉਹ ਕੋਈ ਆਏ ਤਾਂ ਕਹਿੰਦਾ ਨਹੀਂ ਵੀ ਆਪੀ ਬਾਗੇ, ਇਹ ਸਾਲੇ ਆਪਦੇ ਘਰੇ ਲੈ ਗਏ, ਇਹਨਾਂ ਨੇ ਸਾਲੇ ਨੇ ਗੁੱਗੇ ਨੂੰ ਰਿਸ਼ਤਾ ਲੈ ਲਿਆ, ਦੇਖਾਂਗੇ ਦੋ ਹੱਥ। ਚਲੋ ਹੌਲੀ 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 ਹੁਣ ਐਡੀ ਦੂਰ ਰਾਜਾ ਕਹਿੰਦਾ ਵੀ ਮੈਂ ਐਡੀ ਦੂਰ ਹੁਣ ਕੁੜੀ ਨੂੰ ਵਿਆਹੁੰਦਾ ਨਹੀਂ ਤਾਂ ਦੂਰ ਹੀ ਬਹੁਤ ਆ। ਮੁੱਕਰ ਮਕਰਾਈ ਹੋਣ ਲੱਗ ਗਈ। ਉਧਰ ਵਿਚੋਲਾ ਕੋਈ ਹੋਰ ਨਹੀਂ, ਵਿਆਹ ਦਾ ਪਤਾ ਲੈਣ ਨਹੀਂ ਜਾਂਦਾ ਕੋਈ। ਉਹ ਕਹਿੰਦੇ ਵੀ ਹੁਣ ਕਹਿੰਦੇ ਤੱਖੀ ਨੂੰ ਭੇਜੋ। ਕਹਿੰਦੇ ਵੀ ਤੱਖੀ, ਕਹਿੰਦਾ ਹਾਂ ਬਈ। ਕਹਿੰਦਾ ਫਿਰ ਹੁਣ ਗੋਗਨੇ ਦੇ ਵਿਆਹ ਦਾ ਪਤਾ ਲੈ ਕੇ ਆਉਣਾ। ਉਹ ਕਹਿੰਦਾ ਮੈਂ ਕੋਈ ਨਹੀਂ ਜਾਂਦਾ, ਉਹ ਬੰਗਾਲ ਦੇਸ਼ 'ਚ ਮੈਂ ਜਾਊਂ, ਬੰਗਾਲ ਦੇਸ਼ ਦੇ ਵਿੱਚ ਆਈਆਂ ਨੇ ਬੰਗਾਲਣਾ, ਹੋ ਸਕਦਾ ਮੇਰਾ ਰੱਛਾ ਬਣਾ ਕੇ ਡੱਕੇ ਹੀ ਢੋਈ ਜਾਣ, ਹੋ ਸਕਦਾ ਮੇਰਾ ਨੇਤਾ ਬਣਾ ਕੇ ਦੁੱਧ ਹੀ ਰਿੜਕਣ ਲੱਗ ਜਾਣ, ਮੈਂ ਕੋਈ ਨਹੀਂ ਜਾਂਦਾ ਉੱਥੇ। ਉਹ ਕਹਿੰਦਾ ਵੀ ਜਾਣਾ, ਗੋਰਖ ਕਹਿੰਦਾ ਜਾਣਾ ਤਾਂ ਪਊ, ਦੇਖ ਲਾ ਵੀ ਆਪਾਂ ਨਹੀਂ ਕਰਾਂਗੇ ਇਹਦਾ ਹਿਫਾਜ਼ਤ ਤਾਂ ਹੋਰ ਕਰੂ ਕਿਹੜਾ। ਉਹ ਕਹਿੰਦਾ ਇੱਕ ਸ਼ਰਤ ਆ। ਕਹਿੰਦਾ ਬੋਲ।